ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਦੁਆ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੂਣੀ ਰਾਤ ਚੌਗਣੀ ਤਰੱਕੀ ਕਰੇ। ਅੱਜ ਦਿਨ ਐਤਵਾਰ ਜੀ, ਬੱਦਲਵਾਈ ਹੋਈ ਹੋਈ ਹੈ ਜੀ, ਮੌਸਮ ਠੰਡਾ ਹੈ ਤੇ ਗਰਾਊਂਡ ਦੀ ਸਫਾਈ, ਘਾਹ ਵਗੈਰਾ ਮਸ਼ੀਨ ਨੇ ਕੱਟ ਦਿੱਤਾ ਤੇ ਇੱਧਰ ਬੰਦੇ ਲੱਗੇ ਹੋਏ ਨੇ ਜੀ ਸਾਫ ਸਫਾਈ ਕਰਨ ਵਾਸਤੇ। ਆਪਣੇ ਪਿੰਡ ਦੀ ਇਹ ਪਾਰਕ ਜੀ, ਜਾਣਦੇ ਹੋ ਤੁਸੀਂ। ਹਾਂਜੀ ਦੋਸਤੋ, ਆਹ ਬੰਦਾ ਲੱਗਿਆ ਹੋਇਆ ਜੀ। ਪੂਰਾ ਨਾਮ ਕੀ ਆ ਯਾਰ? ਮੈਨੂੰ ਤਾਂ ਅੱਜ ਤੱਕ ਨਹੀਂ ਪਤਾ ਤੇਰਾ ਨਾਮ ਕੀ ਆ।
ਹਰੀਪਾਲ, ਹਰੀਪਾਲ,
ਇਹ ਹਰੀ ਦਾ ਪਾਲ ਆ ਜੀ,
ਹਰੀਪਾਲ, ਹਰੀ ਦਾ ਪਾਲ ਨਹੀਂ, ਹਰੀਪਾਲ, ਹਰੀਪਾਲ,
ਹਰੀ ਦਾ ਪਾਲ, ਹਰੀ ਦਾ ਪਾਲ,
ਹਰੀਪਾਲ
ਹਰੀਪਾਲ ਸਿੰਘ।
ਸਿੰਘ, ਹਰੀ ਸਿੰਘ,
ਇਹ ਹਰੀਪਾਲ ਸਿੰਘ ਆ ਜੀ। ਇਹ ਬੰਦਾ ਨਾ ਕਰ ਰਿਹਾ ਸਫਾਈ ਜੀ। ਆ ਪਾਰਕ ਦੀ ਅੱਜ ਕਟਿੰਗ ਕਰਤੀ ਹੈ ਜੀ, ਹੈਂ ਸਫਾਈ ਹੋ ਰਹੀ ਆ। ਇਹ ਹਰੀ ਦਾ ਪਾਲ ਜੀ ਸਫਾਈ ਕਰ ਰਿਹਾ ਜੀ,
ਹਰੀ ਦਾ ਪਾਲ ਨਹੀਂ, ਹਰੀਪਾਲ।
ਹਰੀ ਦਾ ਪਾਲ ਜੀ ਇਹ ਝਾੜੂ ਮਾਰ ਰਿਹਾ ਜੀ। ਇਹ ਵਧੀਆ ਕੰਮ ਕਰ ਰਿਹਾ ਜੀ ਅੱਜ। ਅਸੀਂ ਜੀ ਰੋਜ਼ ਦਾ ਕੰਮ ਜੀ ਸੈਰ ਸਪਾਟਾ ਜੀ। ਇੱਕ ਉਹ ਬੰਦਾ ਪਤਾ ਨਹੀਂ ਕਿੱਥੋਂ ਆ ਗਿਆ ਸਵੇਰੇ ਸਵੇਰੇ ਕੰਮ ਕੁਮ ਨਿਬੇੜ ਕੇ ਆਪਦਾ। ਇੱਧਰ ਜਵਾਕ ਗਰਾਊਂਡ ਦੇ ਵਿੱਚ ਜੀ ਅੱਜ ਐਤਵਾਰ ਕਰਕੇ ਖੇਡਣ ਲੱਗੇ ਪਏ ਨੇ ਜੀ ਬੱਚੇ, ਮੌਜ ਮਸਤੀ ਕਰ ਰਹੇ ਨੇ ਆਪਦੀ। ਆ ਰਵੀ ਕਿਵੇਂ ਆ? ਅੱਜ ਕਿੱਧਰ ਜਾ ਆਇਆ ਹੈਂ? ਓ ਰਵੀ ਕਿੱਧਰ ਜਾ ਆਇਆ ਅੱਜ? ਮੁੱਲਾਂਪੁਰ ਜਾ ਕੇ ਆਇਆ ਮੁੰਡਾ, ਮੁੱਲਾਂਪੁਰ ਜਾ ਕੇ ਆਇਆ, ਮੁੱਲਾਂਪੁਰ। ਇਹ ਮੁੰਡਾ ਵੀ ਜੀ ਫੋਟੋਗ੍ਰਾਫੀ ਕਰਦਾ, ਫੋਟੋਗ੍ਰਾਫਰ ਆ, ਫੋਟੋਗ੍ਰਾਫਰ। ਇਹ ਵੀ ਗਰਾਊਂਡ ਦੇ ਵਿੱਚ ਲੱਗਦਾ ਬੱਚਿਆਂ ਦੇ ਨਾਲ ਖੇਡਣ ਦੀ ਤਿਆਰੀ ਕਰ ਰਿਹਾ, ਪਰੇ ਨੂੰ ਚਲਿਆ ਗਿਆ। ਦੇਖੋ ਜੀ ਆਪਾਂ ਤਾਂ ਪਿੰਡਾਂ ਵਾਲੇ ਆ ਜੀ, ਇਹ ਤਾਂ ਖੁਸ਼ ਹੋ ਜਾਂਦੇ ਆ ਜੀ ਬੰਦਿਆਂ ਨੂੰ ਦੇਖ ਕੇ ਜੀ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨੂੰ।
ਇੱਕ ਕੰਮ ਮਾੜਾ ਹੋ ਗਿਆ ਯਾਰ, ਪਜਾਮਾ ਟਾਈਟ ਪਾਈ ਫਿਰਦਾ।
ਨਹੀਂ ਯਾਰ, ਖੁੱਲਾ ਖੁੱਲਾ।
ਠੀਕ ਹੈ ਠੀਕ ਆ, ਮਜ਼ਾਕ ਕਰਦਾ।
ਮਜ਼ਾਕ ਆ, ਮੈਨੂੰ ਪਤਾ ਹੈ, ਮੈਨੂੰ ਵੀ ਪਤਾ ਤੂੰ ਮਜ਼ਾਕ।
ਹਾਂਜੀ ਦੋਸਤੋ, ਮੈਂ ਗੱਲ ਕਰਦਾ ਸੀ ਕਿਤੇ ਹੋਰ, ਮੈਂ ਕਿਹਾ ਪਜਾਮਾ ਟਾਈਟ ਆ, ਕਹਿੰਦਾ ਨਹੀਂ ਮੇਰਾ ਤਾਂ ਪਜਾਮਾ ਖੁੱਲ੍ਹਾ ਹੀ ਆ।
ਮੈਨੂੰ ਨਕਲ ਵੀ ਕਿਤੇ ਹੋਰ
ਹਾਂਜੀ ਬਾਈ ਜੀ, ਠੀਕ ਹੋ? ਕਿੱਧਰ ਜਾਏ? ਇਹ ਸਾਡੇ ਬਾਈ ਜੀ ਨੇ ਜੀ, ਇਹ ਕੰਮ ਬਹੁਤ ਕਰਦੇ ਨੇ ਜੀ।
ਉਹ ਇੱਕ ਬੰਦਾ ਅੱਜ ਯਾਰ ਉੱਥੇ ਬੈਠੇ ਸੀ ਤੇ ਮਕਾਨ ਕਿਰਾਏ ਤੇ ਮੰਗਦਾ ਕੋਈ ਕਮਰਾ ਕੁਮਰਾ।
ਹਾਂ, ਕਿਰਾਏ ਤੇ ਤਾਂ ਚੜੇ ਹੋਏ ਨੇ ਬਾਈ। ਹਾਂ, ਕੌਣ ਸੀਗਾ? ਬਾਹਰ ਦੇ ਸੀਗੇ ਇੱਕ ਬੰਦੇ?
ਸ਼ਹਿਰ ਦਾ ਹੀ ਸੀ ਕੋਈ, ਮਾਡਲ ਟਾਊਨ ਰਹਿੰਦੇ।
ਅੱਛਾ ਅੱਛਾ, ਉਹ ਤਾਂ ਚੜੇ ਹੋਏ ਨੇ।
ਹੈ ਨਹੀਂ ਵਿਹਲਾ ਕੋਈ।
ਹਾਂਜੀ, ਹੈਂ,
ਮੈਂ ਹੈ ਨਹੀਂ ਵਿਹਲਾ।
ਚਲੋ ਮੈਂ ਕਿਹਾ ਜੇ ਮੈਂ ਕਿਹਾ ਵੀ ਸਾਡੇ ਕੋਲ ਤਾਂ ਹੈ ਨਹੀਂ, ਨਾ ਅਸੀਂ ਬਣਾਏ ਆ ਨਾ ਅਸੀਂ ਬਣਾਉਣੇ ਆ।
ਹਾਂ, ਉਹ ਤਾਂ ਕਹੇ ਆਪਣੇ ਛੋਟੇ ਭਾਈ ਦੇ ਹੈਗੇ ਨੇ, ਉਹਨਾਂ ਨੇ ਚਾੜ ਤੇ।
ਉਹ ਭਈਆਂ ਚ ਨਹੀਂ ਨਾ ਰਹਿਣ ਵਾਲੇ ਉਹ।
ਨਾ ਨਹੀਂ ਨਹੀਂ, ਉਹ ਫਿਰ ਬੰਦੇ ਹੋਰ ਨੇ ਨਾ, ਉਹ ਪੜ੍ਹੇ ਲਿਖੇ ਪੜ੍ਹੇ ਲਿਖੇ ਬੰਦੇ ਤੇ ਪ੍ਰਵਾਸੀਆਂ 'ਚ ਫਰਕ ਬਹੁਤ ਆ ਬਾਈ ਜੀ।
ਪਤਾ ਕਿੰਨੇ ਬੰਦੇ ਹੁੰਦੇ ਨੇ।
ਉਹਨਾਂ ਨੇ ਚਮਨ ਕੇ ਭੇਜ ਦੋ, ਉਹਨਾਂ ਦੇ ਹੈਗੇ ਕਮਰੇ ਹੈ ਚਮਨ ਕੇ।
ਹਾਂ, ਓਏ ਉਹ ਜੇ ਥਾਂ 'ਚ ਨਹੀਂ ਨਾ ਰਹਿਣ ਵਾਲੇ,
ਚਮਨ ਨਹੀਂ, ਉੱਥੇ ਭਈਆ ਕੋਈ ਨਹੀਂ ਹੈਗਾ।
ਨਹੀਂ ਭਈਆਂ 'ਚ ਨਹੀਂ ਰਹਿਣਾ ਉਹਨਾਂ ਨੇ।
ਨਹੀਂ ਜੀ, ਭਈਆ ਨਹੀਂ ਹੈਗਾ ਉੱਥੇ, ਤਾਂ ਕੁੜੀਆਂ ਕੰਮ ਵਾਲੀਆਂ
ਇਹ ਬਾਈ ਜੀ ਨੇ ਜੀ ਆਪਣੇ, ਕਹਿੰਦੇ ਜੀ ਕਿਰਾਏ ਤੇ ਘਰ ਮੰਗਦੇ ਨੇ।
ਉੱਥੇ, ਕਿੱਥੋਂ ਭਈਆ ਬਾਹਰ
ਮੈਂ ਕਿਹਾ ਜੀ ਕਿਰਾਏ ਤੇ ਘਰ ਘਰ ਤਾਂ ਆਪਣਾ ਚੜਿਆ ਹੋਇਆ।
ਭੇਜੇ ਸੀ, ਮੈਂ ਕਿਹਾ ਵੀ ਚੱਲ
ਹਾਂ,
ਤੇ ਮੇਤਰੀਆਂ ਦੇ, ਮੈਂ ਕਿਹਾ
ਇਹ ਚਾਚਾ ਜੀ ਆ ਗਏ ਜੀ ਫੇਰ ਸਾਡੇ ਘੁੰਮਦੇ ਘੁੰਮਦੇ।
ਦੁਕਾਨਾਂ, ਮੈਂ ਕਿਹਾ ਉਹਨਾਂ ਨੂੰ ਪੁੱਛ ਲਓ।
ਉਹ ਭਈਆ ਵਾਲੀ ਇੱਕ ਮੈਨੂੰ ਉਹ ਪੁੱਛਦੀ ਆ।
ਇਹ ਸੈਰ ਬਹੁਤ ਕਰਦੇ ਨੇ ਜੀ ਬਜ਼ੁਰਗ।
ਮੈਂ ਕਿਹਾ ਤੂੰ ਇੱਥੇ ਰਹਿੰਦੀ ਆ?
ਹੂੰ,
ਕਹਿੰਦੀ ਵੀ ਇਹਨਾਂ ਇਹ ਗੰਦ ਬਹੁਤ ਪਾਉਂਦੇ ਆ ਭਈਏ। ਕਹਿੰਦੀ ਮੈਂ ਤੰਗ ਹੋਈ ਪਈ।
ਆਹ ਦੇਖੋ ਜੀ, ਉਹ ਬੰਦਾ ਹਰੀਪਾਲ ਕਹਿੰਦਾ ਕਹਿੰਦਾ ਭਈ ਇਹ ਗੰਦ ਬਹੁਤ ਪਾਉਂਦੇ ਨੇ ਜੀ,
ਕਹਿੰਦੀ ਇਹ ਗੰਦ ਪਾਉਂਦੇ ਆ, ਆਪਸ ਦੇ ਰਹਿੰਦੀ ਆ ਭਈਆ ਕਹਿੰਦੀ ਮੈਨੂੰ ਇਹ ਨੀ ਕਹਿੰਦੀ ਕਹਿੰਦੀ ਮੈਨੂੰ ਪਤਾ
ਸਫਾਈ ਨਹੀਂ ਰੱਖਦੇ ਹੈਗੇ। ਚਲੋ ਸਾਰੇ ਇੱਕੋ ਜਿਹੇ ਤਾਂ ਹੁੰਦੇ ਨਹੀਂਗੇ।
ਕਹਿੰਦੀ ਭਈਏ।
ਚਮਨ ਕੇ ਹੈਗੇ ਕਮਰੇ, ਚਮਨ ਕੇ ਹੈਗੇ।
ਹਾਂ ਹਾਂ।
ਦੇਖੋ ਜੀ, ਉਧਰ ਸਫਾਈ ਕਰੀ ਜਾਂਦੇ ਨੇ ਗਰਾਊਂਡ ਦੇ ਵਿੱਚ ਜੀ। ਹੈਂ, ਆਹ ਬੂਟੀ ਨੂੰ ਨਾ ਪੱਟ ਕੇ ਆਹ ਜਵਾਕ ਆ, ਆਹ ਦੇਖ ਲਓ, ਕਹਿੰਦੇ ਜੀ ਅਸੀਂ ਗਮਲੇ 'ਚ ਬੀਜਣਾ। ਆ ਆਹ ਬੂਟੀ ਆ ਜੀ, ਆਹ ਦੇਖੋ, ਉਹ ਉੱਥੋਂ ਤਾਂ ਸਫਾਈ ਕੀਤੀ ਆ ਗਰਾਊਂਡ ਦੇ ਵਿੱਚੋਂ। ਇਹ ਕਹਿੰਦੇ ਮੈਂ ਨਾ ਗਮਲੇ 'ਚ ਲਾਉਣਾ। ਇਹ ਗਮਲੇ 'ਚ ਲਾਉਣ ਵਾਲੀ ਚੀਜ਼ ਆ? ਦੱਸ ਗੱਲ ਇਧਰ ਨੂੰ ਕਰ ਮੂੰਹ। ਦੱਸੋ ਜੀ, ਇਹਨਾਂ ਦੇ ਜਵਾਕਾਂ ਦੇ ਦਿਮਾਗ ਨੂੰ ਪਤਾ ਨਹੀਂ ਕੀ ਹੋਇਆ ਹੋਇਆ ਵਾ ਜੀ। ਕਹਿੰਦੇ ਜੀ ਆਹ ਬੂਟੀ ਆ ਜਿਹੜੀ ਮੈਂ ਗਮਲੇ 'ਚ ਲਾਉਣੀ ਆ। ਦੱਸ, ਉਧਰ ਸਫਾਈ ਕਰਾਈ ਜਾਂਦੇ ਨੇ ਗਰਾਊਂਡ ਦੇ ਵਿੱਚ। ਹੈਂ, ਉਹ ਬੰਦਾ ਆ ਗਿਆ, ਕਰਨ ਆ ਗਿਆ, ਹੈਂ ਆ ਗਿਆ। ਲਓ ਜੀ, ਇਹ ਮੁੰਡੇ ਜੀ ਬੂਟੀ ਪੱਟ ਕੇ ਜੀ ਗਮਲਿਆਂ 'ਚ ਲਾਉਣ ਲੱਗੇ ਸੀਗੇ। ਦੱਸ, ਹਾਂ, ਇਹ ਵੀ ਉਮਰ ਆ ਜੀ, ਬਚਪਨ, ਇਹ ਵੀ ਉਮਰ ਆ। ਖੇਡ ਲਓ ਤੁਸੀਂ ਗਰਾਊਂਡ 'ਚ, ਜਵਾਕ ਖੇਡਦੇ ਪਏ ਨੇ।
ਸਾਡੇ ਕੋਈ ਦੋਸਤ ਨਹੀਂ ਹੈਗੇ।
ਹੈਂ
ਮੇਰੇ ਦੋਸਤ ਨਹੀਂ।
ਕਹਿੰਦੇ ਜੀ ਸਾਡੇ ਕੋਈ ਦੋਸਤ ਨਹੀਂ ਹੈਗੇ ਜੀ। ਦੋਸਤ ਤਾਂ ਬਣਾਉਣੇ ਪੈਂਦੇ ਨੇ ਨਾ ਜੀ। ਇਹ ਬੱਚੇ ਆ ਜੀ। ਆ ਬੰਦਾ ਜੀ ਕਲਾਸ ਫੈਲੋ, ਇਹ ਕਾਫੀ ਦਿਨਾਂ ਬਾਅਦ ਅਸੀਂ ਗੱਡੀ ਸਟਾਰਟ ਕਰਨ ਲੱਗਿਆ। ਕਹਿੰਦਾ ਹਵਾ ਭਰਾ ਕੇ ਲੈ ਕੇ ਆਉਣੀ ਆ। ਆ ਜ਼ੋਰ ਲਵਾਤਾ ਗੱਡੀ ਦਾ। ਇਹ ਪੂਰਾ ਟ੍ਰੇਨਡ ਆ ਬੰਦਾ ਗੱਡੀ ਦਾ, ਇਹੋ ਜਿਹੀ ਗੱਲ ਨਹੀਂ ਹੈ। ਇਹ ਬੰਦਾ ਆਪਣਾ ਕਲਾਸ ਫੈਲੋ ਆ ਜੀ, ਗੱਡੀ ਦੀ ਹਵਾ ਘੱਟ ਆ ਜੀ, ਹਵਾ ਭਰਾਉਣ ਚੱਲਿਆ। ਆ ਦੇਖੋ ਮਰੂਤੀ ਅੱਠ ਸੌ। ਹੋਰ ਫਿਰ ਬੂਟਾ ਸਿੰਘ ਵਧੀਆ।
ਬਾਈ ਠੀਕ ਆ, ਵਧੀਆ।
ਇਹ ਬੰਦਾ ਉਹ ਯਾਰ ਲੌਕ ਕਿੱਦਾਂ ਲਾਇਆ ਯਾਰ?
ਹੈਂ, ਇਹ ਲੋਕ ਦਾ ਖੋਲਣਾ ਇਹ ਡੰਡੇ ਦਾ ਖੋਲਣਾ ਸਾਲਾ
ਆ ਦੇਖੋ ਜੀ, ਇਹ ਬੰਦਾ ਆਹ ਦੇਖੋ ਜੀ, ਡੰਡਾ ਫਸਾਤਾ, ਇਹਨੂੰ ਭੁਲੇਖਾ ਲੱਗ ਗਿਆ ਜੀ, ਲੌਕ ਲਾਇਆ ਨਹੀਂਗਾ।
ਬੱਟਾ ਲਿਆਉਣਾ ਚੱਕ। ਇਹ ਡੰਡੇ ਇਹ ਡੰਡੇ ਵਾਲਾ ਪੀਰ ਆ ਜੀ ਇਹ।
ਆ ਬੰਦਾ ਜੀ ਇਹਨੇ ਲੌਕ ਲਾਇਆ ਜੀ ਜਿੰਦਾ ਨਾ। ਆ ਦੇਖੋ ਲੌਕ ਇਧਰਲੇ ਪਾਸੇ ਲੌਕ ਥੱਲੋਂ ਲਾਤਾ ਤੇ ਆ ਦੇਖੋ, ਆ ਹੁਣ ਇਹਨੂੰ ਪਤਾ ਲੱਗਿਆ ਵੀ ਆ ਯਾਰ ਲੌਕ ਤਾਂ ਮੈਂ ਦੂਜੇ ਲੋਟ ਲਾਉਣਾ ਸੀ। ਐ ਬੂਟੇ ਕੀ ਗੱਲ ਭੁੱਲ ਗਿਆ?
ਹੂੰ
ਹੂੰ ਲੈ ਕਹਿੰਦਾ ਜੀ ਇਹ ਲੱਤਾਂ ਨਾਲ ਲੋਟ ਆਉਂਦੇ ਨੇ ਜੀ, ਸੱਟ ਨਾਲ ਲੋਟ ਆਉਂਦੇ ਨੇ ਜੀ।
ਉਹ ਯਾਰ ਜਾਮ ਹੈ। ਤੇ ਤੇਲ ਲਾਉਣਾ ਪੈਣਾ, ਤੇਲ
ਹੈਂ ਦੇਖ ਲਓ ਜੀ।
ਮਗਲੈਲ ਲਾਉਣਾ ਪੈਣਾ।
ਇੱਧਰ ਜਵਾਕ ਖੇਡ ਰਹੇ ਨੇ ਜੀ, ਇੱਧਰ ਬੱਚੇ ਖੇਡ ਰਹੇ ਨੇ ਜੀ। ਇੱਧਰ ਬੰਦੇ ਦਾ ਲੌਕ ਹੀ ਫਸ ਗਿਆ, ਹੁਣ ਲੌਕ ਨੂੰ ਸੱਟ ਮਾਰ ਮਾਰ ਕੇ ਠੀਕ ਕਰਦਾ ਜੀ।
कौन बनेगा करोड़पति, लॉक किया जाए।
ਕੌਣ ਬਣੇਗਾ?
करोड़पति लॉक किया जाए।
ਲੌਕ ਕੀ ਜਾਏ ਲੌਕ ਤਾਂ ਤੂੰ।
चार चार ऑप्शन आपके सामने आएंगे, ए बी सी डी।
ਅੱਛਾ, ਇਹ ਕਿਹੜਾ ਸੀ ਆਪਸ਼ਨ?
चंद्रकांता किस रोल में आई थी बताओ।
ਸੁਣ ਲਓ ਜੀ, ਇਹ ਕੌਣ ਬਣੇਗਾ ਕਰੋੜਪਤੀ ਦੀ ਆਪਸ਼ਨ ਦੇਣ ਲੱਗ ਗਿਆ।
ਚੰਦਰਕਾਂਤਾ ਕਿਹੜੇ ਰੋਲ ਚ ਆਈ ਸੀ?
ਵਾਹ ਜੀ ਵਾਹ, ਬੂਟਾ ਸਿੰਘ ਤੇਰੇ।
ਨਹੀਂ ਹੁਣ ਠੀਕ ਆ ਰੋਲ ਤੇ ਪਾਰਕ ਜੀ ਅੱਜ ਸਫਾਈ ਹਨਾ, ਕੱਲ ਨੂੰ ਹੋਰ ਵੱਟ ਕੱਢ ਦੇਣੇ।
ਵਧੀਆ ਵਧੀਆ ਸਫਾਈ ਹੋ ਗਈ। ਵਧੀਆ ਵਧੀਆ ਵਧੀਆ, ਚੰਗੀ ਗੱਲ
ਉਹ ਬਹਾਦਰੀ ਆ ਜਿੰਦਾ ਲਾ ਯਾਰ ਇਹਨੂੰ, ਇੱਕ ਉਹ ਫਿਰਦਾ ਸਾਡਾ।
ਆ। ਬੱਚੇ ਆ ਗਏ ਛੋਟੇ ਛੋਟੇ ਖੇਡਣ।
ਚੱਲ ਤੂੰ।
ਇਹ ਬੰਦਾ ਆ ਗਿਆ ਜੀ ਬੱਚਿਆਂ ਨੂੰ ਲੈ ਕੇ ਸਾਡੀ ਆਪਣੇ ਮਲਕਪੁਰ ਦੀ ਪਾਰਕ 'ਚ ਖਿਡਾਉਣ ਵਾਸਤੇ। ਹੋਰ ਚਾਚਾ ਜੀ ਬੈਠੇ ਆਏ ਜੀ, ਗੇੜਾ ਕੱਢਿਆ ਜੀ। ਦੇਖੋ ਕਹਿੰਦੇ ਹੁੰਦੇ ਜੀ ਬਜ਼ੁਰਗ ਇੱਕ ਸਹਾਰਾ ਹੁੰਦਾ ਜੀ, ਕਹਿੰਦੇ ਜੀ ਆਸਰਾ ਬਜ਼ੁਰਗਾਂ ਦਾ ਬੈਠੇ ਦਾ ਬੜਾ ਵੱਡਾ ਹੁੰਦਾ।
ਆ ਸਾਡਾ ਇਹ ਸਾਡਾ ਬਜ਼ੁਰਗ ਖੜਾ ਉੱਧਰ,
ਤੇ ਇੱਕ ਇੱਕ ਆਹ ਬੰਦਾ ਇੱਕ ਹੋਰ ਖੜਾ ਜੀ, ਇਹ ਵੀ ਬਜ਼ੁਰਗ ਆ ਜੀ।
ਸਾਡਾ ਬਾਬਾ ਸ਼ੇਵ ਕਰਾਈ ਫਿਰਦਾ।
ਇਹ ਬਾਬਾ ਜੀ ਅੱਜ ਨਾ ਪੂਰੇ ਕਲੀਨ ਸ਼ੇਪ ਕਰਾਈ ਫਿਰਦੇ ਨੇ ਜੀ, ਅੱਜ ਪੂਰੇ ਵਧੀਆ ਬਣੇ ਫਿਰਦੇ ਨੇ ਅੱਜ ਤਾਂ। ਹੈਂ ਬਹਾਦਰ ਸਿੰਘ ਜੀ,
ਇਹ ਹਿਲਾ ਕੇ ਜਿੰਦਾ ਖੋਲਦੇ ਆ ਜੀ।
ਆਹ ਦੇਖੋ ਜੀ ਚੰਗੀ ਤਰ੍ਹਾਂ ਨੂੰ ਹਿਲਾ ਰਿਹਾ ਜੀ। ਇਹ ਨਿਕਲਿਆ ਹੋਊਗਾ, ਖੁੱਲ ਜੂ।
ਰੇਸ਼ਾ ਰੇਸ਼ਾ
ਲੈ ਲੈ, ਆਏ ਹਾਏ ਆਏ ਹਾਏ, ਨੇ ਪੂਰਾ ਜ਼ੋਰ ਲਾਤਾ ਜੀ ਜਿੰਦਾ ਖੋਲਣ ਨੂੰ, ਜਿੰਦਾ ਨਹੀਂ ਖੁੱਲਿਆ ਪਤੰਦਰ ਤੋਂ। ਇਹਨੇ ਲਾ ਦਿੱਤਾ ਜੀ, ਉਹ ਤਾਂ ਖੁੱਲਦਾ ਨਹੀਂ ਹੁਣ। ਅੰਦਰ ਖੋਰ ਆ ਗਿਆ ਬੰਦਾ ਹਰੀ ਦਾ ਪਾਲ,
ਹਾਂ, ਇਹਦੀ ਕੀ ਹਰੀ ਦਾ ਪਾਲ।
ਹਰੀ ਦਾ ਪਾਲ, ਹਰੀ ਦਾ ਪਾਲ, ਆ ਹਰੀ ਦਾ ਪਾਲ ਆ ਗਿਆ ਜੀ।
ਕੀ ਹੋਇਆ ਵੇ? ਖੁੱਲ ਗਿਆ ਦੇਖ ਇੱਧਰ।
ਚੜਦੇ ਤੇ ਚੜਦੇ ਆ ਜੀ ਬੰਦੇ,
ਆਉਣਾ ਭਈਆ ਨਹੀਂ ਖੁੱਲਤਾ ਰੇ ਕੈਸਾ
ਚੜਦੇ ਤੇ ਚੜਦੇ ਆ ਜੀ ਬੰਦੇ।
ਲੱਗ ਗਿਆ ਨਾ ਰੇ।
ਲਓ
ਸੁਬਾਹ ਸ਼ਾਮ ਮਿਹਨਤ ਕਰਨ ਵਾਲੇ ਬੰਦੇ ਜੀ। ਆਹ ਸਾਡਾ ਬੰਦਾ ਸੀਨੀਅਰ ਆ।
ਇਹ ਇਹ ਬੰਦਾ ਮਿਹਨਤੀ ਆ ਜੀ, ਆ ਵੀ ਬੰਦਾ ਮਿਹਨਤ ਕਰਨ ਵਾਲਾ, ਇਹੋ ਜੀ ਗੱਲ ਨਹੀਂ, ਪਰ ਅੱਜ ਨਾ ਇਹ ਸ਼ੇਪ ਸ਼ੂਪ ਕਰਾ ਕੇ ਆਇਆ ਜੀ।
ਇਹ ਇਹ ਅੱਜ ਦਿਮਾਗੀ ਸੂਰਤ ਖਰਾਬ ਹੈ ਇਹਦਾ।
ਆਹ ਦੇਖੋ ਜੀ, ਵਧੀਆ ਬੰਦਾ ਜੀ ਇਹ। ਇੱਕ ਵਾਰ ਦੀ ਤੁਹਾਨੂੰ ਗੱਲ ਦੱਸਦਾ ਜੀ ਮੈਂ, ਖੜ ਜਾ ਇਹਨਾਂ ਨੂੰ ਦੱਸ ਦਈਏ।
ਇਹ ਖੜ ਜਾ। ਹਾਂ
ਇੱਕ ਵਾਰ ਦੀ ਤੁਹਾਨੂੰ ਗੱਲ ਦੱਸਦਾ ਸੀ, ਦੁਸਹਿਰੇ ਦਾ ਦਿਨ ਸੀ, ਅਸੀਂ ਛੋਟੇ ਛੋਟੇ ਸੀਗੇ, ਇਹ ਸਾਨੂੰ ਘੁਮਾਉਣ ਲਈ ਲੈ ਗਿਆ ਜੀ।
ਹੂੰ
ਕਹਿੰਦਾ ਚਲੋ ਆਪਾਂ ਦੁਸਹਿਰਾ ਦੇਖ ਕੇ ਆਉਂਦੇ ਆ। ਜਦੋਂ ਅਸੀਂ ਦੁਸਹਿਰਾ ਦੇਖਣ ਚਲੇ ਗਏ ਹੈ ਜੀ, ਅਸੀਂ ਸੀਗੇ ਭਾਈ ਚਾਰ, ਦੇਖਣ ਗਏ ਦੁਸਹਿਰਾ। ਕਹਿੰਦਾ ਯਾਰ ਤੁਹਾਡੇ ਵਾਲ ਕਟਾਉਣੇ ਆ। ਸਾਡੇ ਜਦੋਂ ਵਾਲ ਕਟਾਉਣ ਲੱਗੇ ਆਪ ਖਿਸਕ ਗਿਆ ਜੀ, ਸਾਡੇ ਕੋਲੇ ਪੈਸੇ ਨਾ ਹੈ ਜੀ, ਹੈ ਜੀ।
ਹੂੰ ਨਾਈਆਂ ਦੇ ਧੱਕੇ ਚੜ ਗਏ ਸੀ।
ਉਹ ਵਾਲ ਤਾਂ ਕਟਾਉਣ ਲੱਗੇ, ਸਾਡੇ ਕੋਲ ਪੈਸੇ ਨਾ, ਪੈਸੇ ਸਾਰੇ ਇਹ ਬੰਦੇ ਕੋਲੇ, ਅਸੀਂ ਸੀਗੇ ਛੋਟੇ ਛੋਟੇ।
ਹੂੰ।
ਠੀਕ ਹੈ ਜੀ, ਅੱਜ ਵੀ ਮੈਨੂੰ ਗੱਲ ਯਾਦ ਆ ਜੀ ਕਿ ਸਾਨੂੰ ਛੱਡਿਆ ਆਇਆ ਸੀ, ਪਤਾ ਨਹੀਂ ਕਿੱਥੇ ਚਲਿਆ ਗਿਆ ਸੀ, ਭੱਜ ਗਿਆ ਸੀ ਸਾਨੂੰ ਛੱਡ ਕੇ। ਪੁਰਾਣੀਆਂ ਗੱਲਾਂ ਤੁਹਾਨੂੰ ਦੱਸਦੇ ਆ ਜੀ। ਇਹ ਆ ਜੀ ਮਸਤ ਬੰਦਾ। ਲਓ ਇਧਰ ਜੀ ਖੇਡਣ ਲੱਗੇ ਹੋਏ ਨੇ ਜੀ ਬੱਚੇ ਗਰਾਊਂਡ ਦੇ ਵਿੱਚ ਜੀ।
ਅੰਕਲ ਤੁਸੀਂ ਅੰਕਲ ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਠੀਕ ਆ।
ਅੰਕਲ, ਤੁਸੀਂ ਵਲੌਗ ਬਣਾਉਂਦੇ ਹੋ ਨਾ?
ਹਾਂ ਪੁੱਤ, ਬਲੌਗ ਬਣਾਉਣਾ ਹੁੰਦਾ ਮੈਂ।
ਅੰਕਲ ਬਹੁਤ ਵਧੀਆ ਹੁੰਦੇ ਆ। ਬਹੁਤ ਵਧੀਆ ਹੁੰਦੇ।
ਵਧੀਆ ਲੱਗਦੇ ਬਲੌਗ?
ਹਾਂਜੀ।
ਲਓ ਜੀ, ਇਹ ਬੱਚੇ ਜੀ ਮਿਲਿਆ ਜੀ ਮੈਨੂੰ, ਮੈਂ ਸੜਕ ਤੇ ਬੈਠਾ ਸੀ, ਕਹਿੰਦੇ ਅੰਕਲ ਤੁਸੀਂ ਬਲੌਗ ਬਣਾਉਂਦੇ ਹੋ? ਮੈਂ ਕਿਹਾ ਹਾਂ ਪੁੱਤ ਬਲੌਗ ਬਣਾਉਣਾ ਜੀ ਮੈਂ। ਇਹ ਤੁਹਾਡੇ ਬਲੌਗ ਸਾਨੂੰ ਵਧੀਆ ਲੱਗਦੇ ਆ।
ਤੇ ਬੱਚੇ ਜੀ ਕਹਿੰਦੇ ਤੁਹਾਡੇ ਵਲੌਗ ਵਧੀਆ ਲੱਗਦੇ ਆ। ਮੈਂ ਚੱਲ ਵਧੀਆ, ਤੁਹਾਨੂੰ ਵਧੀਆ ਲੱਗਦੇ ਨੇ ਵਲੌਗ ਮੇਰੇ?
ਹਾਂਜੀ।
ਵਧੀਆ ਲੱਗਦੇ ਨੇ, ਸੋਹਣੇ ਲੱਗਦੇ ਆ, ਵਧੀਆ ਹੁੰਦੀਆਂ ਗੱਲਾਂ। ਠੀਕ ਆ, ਤੁਹਾਡਾ ਪਿੰਡ ਆਉਂਦਾ ਹੁੰਦਾ ਵਿੱਚ ਹੈਂ?
ਹਾਂਜੀ।
ਦੇਖਦੇ ਹੁੰਦੇ ਹੋ?
ਹਾਂਜੀ।
ਆ ਜਾਓ ਬਾਈ ਇੱਧਰ, ਗੱਲ ਸੁਣੋ, ਕਰੋ ਰੇ ਬੰਚ ਕਰਿਓ। ਇਹ ਆਪਣੇ ਭਤੀਜੇ ਆ ਜੀ, ਇਹ ਪਤਾ ਨਹੀਂ ਕਿੱਧਰੋਂ ਆਏ ਨੇ, ਕਿੱਧਰੋਂ ਆਏ ਹੋ ਤੁਸੀਂ? ਹੈਂ? ਇਹ ਦੁਕਾਨ ਤੋਂ ਆਏ ਨੇ ਜੀ। ਇਹ ਬੱਚੇ ਮੈਨੂੰ ਦੇਖ ਕੇ ਆ ਕੇ ਕਹਿੰਦੇ ਅਸੀਂ ਤੁਹਾਡੇ ਬਲੌਗ ਦੇਖਦੇ ਆ, ਸਾਨੂੰ ਵਧੀਆ ਲੱਗਦੇ ਨੇ ਤੁਹਾਡੇ ਬਲੌਗ। ਮੈਂ ਚੱਲ ਪੁੱਤ ਚੰਗੀ ਗੱਲ ਆ। ਸਬਸਕ੍ਰਾਈਬ ਕੀਤਾ ਹੋਇਆ?
ਹਾਂਜੀ।
ਠੀਕ ਆ, ਹੋਰਾਂ ਦਾ ਵੀ ਸਬਸਕ੍ਰਾਈਬ ਕਰਾਇਆ ਕਰੋ ਚੰਗਾ। ਕਿੱਥੋਂ ਆਏ ਹੋ?
ਚੱਲ ਕਰੋ।
ਹੁਣ ਜੈਨਪੁਰੋਂ ਆਏ ਹੋ ਸਪੈਸ਼ਲ? ਕਿਤੇ ਚੀਜ਼ ਖਾਣ ਆਏ ਸੀ ਕੋਈ?
ਇਹ ਟਿਊਸ਼ਨ ਤੇ ਪੜ੍ਹਨ ਆਏ ਸੀਗੇ, ਛੁੱਟੀ ਹੋ ਗਈ ਸੀਗੀ।
ਇਹ ਬੱਚੇ ਇਹ ਬੱਚੇ ਟਿਊਸ਼ਨ ਪੜ੍ਹਦੇ ਆ ਜੀ, ਮੈਨੂੰ ਦੇਖ ਕੇ ਆਏ, ਕਹਿੰਦੇ ਅੰਕਲ ਤੁਸੀਂ ਬਲੌਗ ਬਣਾਉਂਦੇ ਹੋ? ਮੈਂ ਕਿਹਾ ਹਾਂ ਪੁੱਤ, ਆਪਾਂ ਬਲੌਗ ਬਣਾਈਦੇ ਆ। ਮੈਂ ਤੁਹਾਨੂੰ ਸੋਹਣੇ ਲੱਗਣੇ ਚਾਹੀਦੇ ਆ ਬੱਚੇ ਜੀ। ਵਧੀਆ ਲੱਗਿਆ ਜੀ ਇਹਨਾਂ ਨੂੰ ਦੇਖ ਕੇ ਜੀ, ਖੁਸ਼ੀ ਹੋਈ ਆ ਜੀ। ਜਦੋਂ ਬੱਚਾ ਕੋਈ ਨਾ ਇਦਾਂ ਆ ਕੇ ਕਹਿੰਦਾ ਵੀ ਸਾਨੂੰ ਤੁਹਾਡੀਆਂ ਵੀਡੀਓ ਵਧੀਆ ਲੱਗਦੀਆਂ, ਸੋਹਣੀਆਂ ਲੱਗਦੀਆਂ, ਤੇ ਮਨ ਨੂੰ ਖੁਸ਼ੀ ਬਹੁਤ ਹੁੰਦੀ ਆ। ਹਾਂ ਬਈ, ਤੁਸੀਂ ਕਿੱਧਰੋਂ ਆਏ ਹੋ ਹੁਣ? ਦੁਕਾਨ ਤੋਂ ਆਏ ਹੋ? ਹਾਂ, ਫਿਰ ਦੱਸੋ ਕੀ ਖਾਣਾ ਪੀਣਾ ਤੁਸੀਂ ਬਈ? ਦੱਸੋ ਕੀ ਖਾਣਾ ਪੁੱਤ? ਕੁਝ ਨਹੀਂ ਖਾਣਾ? ਗੋਲ ਗੱਪੇ ਖਵਾਈਏ, ਟਿੱਕੀ ਖਵਾਈਏ? ਠੀਕ ਆ, ਠੀਕ ਆ। ਇਹ ਬੱਚੇ ਜੀ ਦੇਖ ਕੇ ਖੁਸ਼ ਹੋ ਗਏ, ਚਲੋ ਵਧੀਆ। ਹੁਣ ਤੁਸੀਂ ਦੇਖ ਲਿਓ ਆਪਣੇ ਵਲੌਗ, ਦੇਖਿਓ ਫੋਨ ਦੇ ਵਿੱਚ ਚੰਗਾ। ਇਹ ਬੱਚੇ ਆ ਜੀ, ਇਹਨਾਂ ਨੂੰ ਖੁਸ਼ੀ ਹੋਈ ਜੀ, ਕਹਿੰਦੇ ਅਸੀਂ ਤੁਹਾਡੇ ਬਲੌਗ ਦੇਖਦੇ ਆ, ਸਾਨੂੰ ਵਧੀਆ ਲੱਗਦੇ ਆ। ਮੈਂ ਚੱਲ ਚੰਗਾ ਪੁੱਤ, ਜੇ ਤੁਹਾਨੂੰ ਵਧੀਆ ਲੱਗਦੇ ਆ ਤਾਂ ਬਹੁਤ ਖੁਸ਼ੀ ਹੁੰਦੀ ਹੈ ਜੀ। ਕੋਈ ਏਦਾਂ ਬੱਚਾ ਦੇਖ ਕੇ ਸ਼੍ਰੇਅ ਦਿੰਦਾ ਜੀ ਸਾਨੂੰ, ਉਹ ਵੀ ਬਹੁਤ ਖੁਸ਼ੀ ਹੁੰਦੀ ਆ। ਬਹੁਤ ਵਧੀਆ। ਠੀਕ ਆ ਪੁੱਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਇਹ ਬੱਚੇ ਚਲੇ ਜੀ ਟਿਊਸ਼ਨ ਪੜ੍ਹਨ ਆਏ ਮੈਨੂੰ। ਨਮਸਤੇ ਜੀ, ਨਮਸਤੇ ਜੀ, ਕੀ ਹਾਲ ਹੈ? ਬੜੀਆ ਬੜੀਆ ਜੀ। ਇਹਨਾਂ ਬੱਚਿਆਂ ਨੂੰ ਜੀ ਦੇਖ ਕੇ ਮਨ ਖੁਸ਼ ਹੋ ਜਾਂਦਾ ਜੀ ਆਪਣਾ। ਆਪਾਂ ਬੱਚਿਆਂ ਨਾਲ ਬੱਚੇ ਆ ਜੀ, ਬਜ਼ੁਰਗਾਂ ਕੋਲੇ ਬਹਿ ਗਏ ਜੀ, ਇੱਦਾਂ ਦੀਆਂ ਗੱਲਾਂ ਕਰਨੀਆਂ। ਤੇ ਬੱਚੇ ਆ ਵਿਚਾਰੇ ਜੀ, ਟਿਊਸ਼ਨ ਪੜ੍ਹਨ ਆਏ ਸੀ ਇੱਥੇ। ਮੁੰਡਾ ਆਇਆ ਜੀ ਬਾਹਰੋਂ ਸਾਈਪ੍ਰਸ ਤੋਂ। ਮੈਂ ਕਿਹਾ ਆ ਜਾ ਤੈਨੂੰ ਮਿਲ ਲਈਏ ਯਾਰ। ਸੜਕ ਦੇ ਪਰਲੇ ਪਾਸੇ ਬੈਠਾ। ਇਹ ਸਾਡੇ ਪਿੰਡ ਦੇ ਵਿੱਚੋਂ ਲੰਘਣਾ ਹੀ ਔਖਾ ਹੋ ਗਿਆ ਜੀ ਕੰਮ ਹੈ।
ਹੋਰ ਇਹ ਮੁੰਡਾ ਆਇਆ ਜੀ ਬਾਹਰੋਂ ਸਾਈਪ੍ਰਸ ਤੋਂ। ਇਹ ਕਹਿੰਦਾ ਹੁਣ ਮੈਂ ਗਾਹਾਂ ਜਾਣਾ ਬਾਹਰ। ਹੁਣ ਬਾਹਰ ਜਾਣਾ, ਪੱਕੀ ਗੱਲ ਜਾਣਾ? ਦਿਲ ਨਹੀਂ ਲੱਗਦਾ ਇੱਥੇ ਪਿੰਡ ਹੈ, ਬਾਹਰ ਹੀ ਜਾਣਾ, ਪੱਕੀ ਗੱਲ ਆ।
ਬਾਹਰ ਹੀ ਹਾਂ ਹਾਂ ਬਾਹਰ
ਇਹ ਦੇਖੋ ਜੀ, ਇਹ ਬੰਦਾ ਕਹਿੰਦਾ ਮੈਂ ਬਾਹਰ ਜਾਣਾ।
ਬਾਹਰ।
ਮੈਂ ਕਿਹਾ ਯਾਰ ਰਹਿ ਪਾ, ਮੈਂ ਮੈਂ ਬਾਹਰ ਛੱਡਿਆ, ਤੂੰ ਕਹਿੰਦਾ ਮੈਂ ਬਾਹਰ ਜਾਣਾ, ਪੱਕੀ ਗੱਲ ਹੈ, ਪੱਕੀ ਗੱਲ।
ਨਹੀਂ ਨਹੀਂ, ਬਾਹਰ ਜਾ।
ਇਹ ਬੰਦਾ ਜੀ ਬਹੁਤ ਪਿਆਰਾ, ਬਹੁਤ ਬੀਬਾ ਬੰਦਾ ਜੀ। ਕਿੰਨੇ ਸਾਲ ਬਾਅਦ ਆਇਆ ਹੁਣ?
ਤਿੰਨ ਸਾਲਾਂ ਬਾਅਦ।
ਇਹ ਤਿੰਨ ਸਾਲ ਬਾਅਦ ਆਇਆ ਜੀ ਹੁਣ ਪਿੰਡ ਵਾਪਸ। ਤੇ ਹੁਣ ਇਹਨੇ ਫੇਰ ਜਾਣਾ ਅੱਗੇ। ਹੁਣ ਕਿੱਥੇ ਜਾਣਾ?
ਹੁਣ ਇਟਲੀ।
ਇਹ ਹੁਣ ਇਟਲੀ ਚੱਲਿਆ ਜੀ ਮੁੰਡਾ। ਪਹਿਲਾਂ ਸਾਈਪ੍ਰਸ ਦੇ ਵਿੱਚ ਸੀਗਾ, ਕਹਿੰਦਾ ਹੁਣ ਮੇਰਾ ਇੱਥੇ ਜੀ ਨਹੀਂ ਲੱਗਦਾ। ਪੱਕੀ ਗੱਲ ਆ, ਜੀ ਨਹੀਂ ਲੱਗਦਾ। ਬੰਦਾ ਜੀ ਬਹੁਤ ਮਿਹਨਤੀ ਹੈ ਜੀ, ਬਹੁਤ ਮਿਹਨਤ ਕਰਕੇ ਇਹਨੇ ਆਪਦਾ ਘਰ-ਬਾਰ ਬਣਾ ਲਿਆ। ਸਭ ਤੋਂ ਵੱਡੀ ਗੱਲ ਆ ਤਾਂ ਜੀ ਮਿਹਨਤ ਦੀ। ਜਿਹੜਾ ਬੰਦਾ ਮਿਹਨਤ ਕਰਦਾ, ਮਿਹਨਤ ਕਰਕੇ ਅੱਗੇ ਵੱਧਦਾ, ਤੇ ਵਧੀਆ ਗੱਲ ਆ। ਹੋਰ ਕੁਲਦੀਪ ਠੀਕ ਆ? ਠੀਕ। ਬਹੁਤ ਪਿਆਰਾ ਬੰਦਾ ਜੀ ਇਹ। ਸਭ ਤੋਂ ਵੱਡੀ ਗੱਲ ਤਾਂ ਇਹ ਹੁੰਦੀ ਹੈ ਜੀ ਕਿ ਜਿਹਨੇ ਕੰਮ ਕਰਨਾ, ਚਾਹੇ ਇੱਥੇ ਜਾਂ ਬਾਹਰ, ਠੀਕ ਆ, ਜਿਹਨੇ ਕਰਨਾ ਉਹਨੇ ਤਾਂ ਕਰ ਹੀ ਲੈਣਾ। ਜਿਹਨੇ ਨਹੀਂ ਕਰਨਾ ਉਹ ਤਾਂ ਚਾਹੇ ਜਿੰਨਾ ਮਰਜ਼ੀ ਆਪਾਂ ਕਹੀ ਚੱਲੀਏ ਭਾਈ ਕੰਮ ਕਰ ਲਾ, ਕਰ ਲਾ, ਕਰ ਲਾ, ਜਿਹਨੇ ਨਹੀਂ ਕਰਨਾ ਉਹਨੂੰ ਜਿੰਨਾ ਮਰਜ਼ੀ ਆਪਾਂ ਕਹੀ ਚੱਲੀਏ, ਉਹਨੇ ਕੁਝ ਨਹੀਂ ਕਰਨਾ। ਆ ਸਾਡੇ ਬਾਈ ਜੀ ਆਉਂਦੇ ਆ ਜੀ ਸਕੂਟਰੀ ਲਈ। ਹਾਂਜੀ, ਇਹਨਾਂ ਨੂੰ ਵੀ ਮੋਬਾਈਲ ਮੂਲ ਦੇਖਣ ਦਾ ਬੜਾ ਸ਼ੌਕ ਹੈ ਜੀ। ਮਿਲ ਲਓ ਜੀ ਇਹਨਾਂ ਨੂੰ, ਇਹ ਵੀ ਬਹੁਤ ਸ਼ੌਕ ਰੱਖਦੇ ਨੇ ਮੋਬਾਈਲ ਦਾ।
ਹਾਂ ਹਾਂ
ਦੇਖਦੇ ਨਹੀਂ ਦੇਖਦੇ? ਇਹ ਹੁਣ ਹੁਣ ਆਪ ਨੂੰ ਦੇਖਣਗੇ ਜੀ ਇਹ ਮੋਬਾਈਲ ਦੇ ਵਿੱਚ। ਹੁਣ ਅੱਜ ਪਹਿਲਾਂ ਮੈਨੂੰ ਦੇਖਦੇ ਆ, ਹੁਣ ਆਪ ਨੂੰ ਦੇਖਣਗੇ ਕੱਲ ਨੂੰ, ਦੇਖ ਲਿਓ।
ਸਹੀ ਗੱਲ,
ਪੱਕੀ ਗੱਲ ਆ।
ਗੱਲ।
ਤੇ ਵਧੀਆ ਬੰਦੇ ਨੇ ਜੀ, ਇਹਨਾਂ ਨੇ ਵੀ ਟਰੱਕ ਬੜੇ ਚਲਾਏ ਆ। ਕਿੱਥੇ ਲੈ ਕੇ ਜਾਂਦੇ ਹੁੰਦੇ ਸੀਗੇ ਟਰੱਕ?
ਬੰਬਈ।
ਆਹ ਬੰਬੇ, ਲੁਧਿਆਣੇ ਤੋਂ ਬੰਬੇ, ਕਦੇ ਕਲਕੱਤੇ ਜੀ, ਕਦੇ ਬੰਬੇ। ਇਹ ਟਰੱਕ ਡਰਾਈਵਰ ਸੀ ਇਹਨਾਂ ਦੀ, ਟਰੱਕ ਸੀ ਇਹਨਾਂ ਕੋਲੇ ਜੀ। ਚਲੋ ਜੀ ਚੱਲਦੇ ਆ ਜੀ ਹੁਣ ਘਰੇ। ਆ ਜਾ ਤੂੰ, ਭੱਜ ਚੱਲਿਆ ਕਿੱਧਰ ਚੱਲਿਆ? ਗੱਲ ਸੁਣ ਗੱਲ, ਕਿੱਥੇ ਆ ਬਾਈ? ਆ ਦੇਖ ਲਓ ਜੀ,
ਸੈਰ ਕਰਨ ਦਾ ਟਾਈਮ ਆ।
ਇਹ ਗੁਰਿੰਦਰ ਆ ਜੀ, ਗੁਰਿੰਦਰ। ਇਹ ਸਾਡਾ ਵੈਸੇ ਤਾਂ ਇਹ ਰਿਸ਼ਤੇ ਦੀ ਗੱਲ ਕਰੀਏ ਤਾਂ ਇਹ ਮੇਰਾ ਭਤੀਜ ਲੱਗਦਾ, ਪਰ ਅਸੀਂ ਛੋਟਾ ਭਾਈ ਕਹਿੰਦੇ ਆ।
ਹੋਰ ਸੁਣਾਓ, ਵਧੀਆ?
ਬਸ ਠੀਕ ਹੈ, ਵਧੀਆ। ਹੋਰ ਹਾਸਾ ਖੇਡਾ ਕਰਦੇ ਆ ਜੀ, ਬੈਠੇ ਆ, ਜ਼ਿੰਦਗੀ ਨਿਕਲ ਜਾਣੀ ਆ ਏਦਾਂ ਹੀ।
ਹੋਰ ਠੀਕ ਆ। ਹੋਰ ਹੋਰ ਹੈ, ਹੋਰ ਹੈ ਕੀ ਆ?
ਹੈ ਹੈ ਕੁਛ ਇੱਥੇ?
ਹੂੰ, ਨਾ ਕੁਝ ਨਹੀਂ ਗਾ।
ਆ ਮੁੰਡੇ ਦਾ ਪਤਾ ਲੱਗਿਆ ਤੁਹਾਨੂੰ?
ਬਸ
ਮਿੰਟ ਦੇ ਵਿੱਚ ਹੀ ਕਹਾਣੀ ਖਤਮ ਹੋ ਗਈ।
ਉਹ ਬਸ ਪਤਾ ਨਹੀਂ ਲੱਗਦਾ।
ਲੋਕ ਦਿਨੇ ਸੈਰ ਕਰਦੇ ਆ ਜੀ, ਹਨਾ, ਇਹ ਸ਼ਾਮ ਨੂੰ ਸੈਰ ਕਰਦਾ ਜੀ ਬੰਦਾ। ਇਹਦਾ ਮਿੱਤਰ ਆ ਜੀ ਭੋਲਾ, ਸਾਡਾ ਵੀ ਮਿੱਤਰ ਆ, ਇਹ ਜੀ ਗੱਲ ਨਹੀਂ।
ਉਹ ਪਤਾ ਨਹੀਂ ਕਿੱਥੇ ਅੱਜ, ਪਤਾ ਨਹੀਂ।
ਅੱਜ ਕਿੱਥੇ ਗਿਆ? ਅੱਜ ਭੋਲਾ ਖਿਸਕ ਗਿਆ ਜੀ।
ਅੱਜ ਪਤਾ ਨਹੀਂ ਕਿੱਥੇ ਗਿਆ ਭੋਲਾ। ਉਹ ਭੋਲਾ ਹੈ ਬੜਾ ਪਿਆਰਾ ਜੀ, ਬਹੁਤ ਚੰਗਾ ਬੰਦਾ, ਵਧੀਆ ਬੰਦਾ ਸਾਡਾ ਚੰਗਾ ਬੰਦਾ, ਪਿਆਰਾ ਬਹੁਤ ਕੀਤਾ। ਫਿਰ ਮਿਲ ਕੇ ਹੱਸ ਖੇਡ ਕੇ ਜੀ ਆਪਾਂ ਆਪਦਾ ਟਾਈਮ ਪਾਸ ਕਰ ਲਈਦਾ। ਹੋਰ ਫਿਰ ਠੀਕ ਆ?
ਹੋਰ ਵਧੀਆ, ਠੀਕ ਠਾਕ ਹੈ ਨਾ।
ਕਿੱਧਰ ਜਾ ਰਹੇ ਆ ਹੁਣ?
ਬਸ ਐ ਨਾ ਗੇੜਾ ਗੂੜਾ ਕੱਢਣ ਚੱਲੇ ਸੀ।
ਅੱਛਾ, ਗੇੜਾ ਕੱਢਣ ਚੱਲੇ ਆ।
ਹਾਂ,
ਚਲੋ ਵਧੀਆ।
ਹੋਰ ਹੋਰ ਠੀਕ ਠਾਕ।
ਡੈਡੀ ਮਿਲ ਹਾਂ, ਡੈਡੀ ਮਿਲਿਆ ਸੀਗਾ।
ਅੱਛਾ।
ਮੈਨੂੰ ਕਹਿੰਦਾ ਕਿਰਾਏ ਤੇ ਕਮਰੇ। ਮੈਂ ਕਿਹਾ ਜੀ ਉਹ ਘਰ ਤਾਂ ਚੜਿਆ ਹੋਇਆ ਕਿਰਾਏ ਤੇ।
ਅੱਛਾ, ਕੋਈ ਮੰਗਦਾ ਫਿਰ?
ਆ ਮੰਗਦਾ ਸੀਗਾ ਕੋਈ।
ਅੱਛਾ।
ਉਹ ਕਹਿੰਦੇ ਵਧੀਆ ਬੰਦੇ ਨੇ।
ਹੂੰ।
ਮੈਂ ਕਿਹਾ ਜੀ ਉਹ ਕਹਿੰਦੇ ਭਈਏ ਨਹੀਂ ਹੈਗੇ। ਮੈਂ ਕਿਹਾ ਚੱਲ ਕਈ ਪ੍ਰਵਾਸੀ ਵੀ ਵਧੀਆ ਹੁੰਦੇ ਨੇ।
ਆ ਕਈ ਬੰਦੇ ਵਧੀਆ ਹੁੰਦੇ ਚੱਲ।
ਹਾਂ, ਵਧੀਆ ਵੀ ਹੁੰਦੇ ਨੇ।
ਆਹੋ, ਯਕੀਨ ਵਾਲੇ ਬੰਦੇ ਚਾਹੀਦੇ ਆ।
ਉਹ ਗਰਾਊਂਡ ਦੇ ਵਿੱਚ ਮਿਲੇ ਸੀਗੇ ਨਾ, ਇਹ ਮੁੰਡੇ ਦੇ ਡੈਡੀ ਨੇ ਜੀ। ਵਧੀਆ ਗੱਲਬਾਤ ਕਰਦੇ ਆ ਜੀ ਇਹ ਵੀ।
ਆਹ ਬੰਦਾ ਯਕੀਨ ਵਾਲਾ ਹੋਵੇ।
ਯਕੀਨ ਵਾਲਾ ਹੋਵੇ, ਵਧੀਆ ਟਾਈਮ ਪਾਸ ਹੋ ਹੋ ਜਾਂਦਾ ਅਗਲੇ ਦਾ ਵੀ, ਤੇ ਜਿਹਨੇ ਕਿਰਾਏ ਤੇ ਦੇਣਾ ਹੁੰਦਾ ਉਹਦਾ ਵੀ ਹੋ ਚੱਲੀ ਜਾਂਦਾ ਤੋਰੀ ਫੁਲਕਾ ਅਗਲੇ ਦਾ, ਠੀਕ ਆ ਨਾ।
ਹਾਂ, ਪਰਿਵਾਰ ਵਾਲਾ ਜਾਂ। ਆਹੋ ਆਹੋ ਹਾਂ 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 ਹਾਂ।
ਵਧੀਆ ਜੀ। ਸ਼ਾਮ ਦਾ ਟਾਈਮ ਹੋ ਗਿਆ ਜੀ,
ਵਧੀਆ ਮੌਸਮ ਆ।
ਮੌਸਮ ਵਧੀਆ, ਬੱਦਲਵਾਈ ਹੋਈ ਹੋਈ ਆ ਜੀ,
ਆਹੀ ਚੱਲ ਮਹੀਨਾ ਕਾ ਫਰਕ ਪੈ ਜਾਣਾ ਹੁਣ ਤਾਂ
ਫਰਕ ਪੈ ਜਾਣਾ ਵਾ ਜੀ।
ਆ ਮੀਂਹ ਇੱਕ ਤਾਂ ਹੋਡੇ ਪਿਆ, ਫਰਕ ਪੈ ਜਾਣਾ, ਗਰਮੀ ਗਰਮੀ ਘਟ ਜਾਣੀ।
ਯਾਰ ਹੁਮਸ ਹੀ ਬਾਹਲੀ ਆ ਯਾਰ, ਝੋਨੇ ਕਰਕੇ ਆ ਜੀ।
ਇਹ ਤਾਂ ਫਿਰ ਹੁਣ ਝੋਨੇ ਕਰਕੇ ਹੈਗੀ ਆ ਨਾ।
ਹੁਣ ਸਾਨੂੰ ਤਾਂ ਜੀ ਪਿੰਡ ਵਾਲਿਆਂ ਨੂੰ ਜੀ ਗਰਮੀ ਦਾ ਬਸ ਇੱਕ ਨਹੀਂ ਤੁਰ ਫਿਰ ਕੇ ਜੀ ਲੰਘ ਜਾਂਦਾ ਜੀ ਆਪਣਾ ਤਾਂ ਤੁਹਾਨੂੰ ਪਤਾ ਹੀ ਆ ਜੀ।
ਆਹੋ, ਚੱਲ ਵਧੀਆ ਨੇ ਦੇਣਾ, ਮੀਂਹ ਮੂੰਹ ਡਿੱਗੇ ਆ ਨਾ, ਉਹਨਾਂ ਵਧੀਆ ਹੋ ਗਿਆ।
ਵਧੀਆ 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 ਵਧੀਆ,
ਬਹੁਤ ਵਧੀਆ। ਹੋਰ ਐ ਚਲੋ ਮਿਲਦੇ ਆ।
ਬਸ ਠੀਕ ਆ, ਵਧੀਆ ਵਧੀਆ ਵਧੀਆ, ਜਾਇਓ ਜਾਇਓ। ਇਹ ਚੱਲਿਆ ਜੀ ਆਪਦੇ ਕੰਮ ਕਾਰ ਨੂੰ ਮੁੰਡਾ। ਹਾਂਜੀ, ਤੁਰਦੇ ਤੁਰਦੇ ਜੀ ਵਾਪਸ ਆ ਗਏ ਜੀ ਘਰ। ਸ਼ਾਮ ਦਾ ਟਾਈਮ ਹੋ ਗਿਆ ਜੀ, ਵਾਪਸ ਆ ਗਏ ਜੀ। ਸੋ ਵੀਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਛੋਟੀ ਜਿਹੀ ਵੀਡੀਓ ਆ, ਇੱਕ ਬਹਾਦਰ ਸਿੰਘ ਦੀ ਤੁਹਾਨੂੰ ਮੈਂ ਗੱਲ ਸੁਣਾਈ ਜੀ ਵੀ ਬਚਪਨ ਦੇ ਵਿੱਚ ਸਾਨੂੰ ਘੁਮਾਉਣ ਲਈ ਲੈ ਗਿਆ, ਤੇ ਉਹ ਅੱਜ ਵੀ ਮੈਨੂੰ ਕਿੱਸਾ ਯਾਦ ਸੀਗਾ ਤੇ ਅੱਜ ਮੈਂ ਆਪਣੇ ਤੁਹਾਨੂੰ ਦੋਸਤਾਂ ਵੀਰਾਂ ਨੂੰ ਸ਼ੇਅਰ ਕੀਤਾ। ਤੇ ਤੁਸੀਂ ਜੀ ਵੀਡੀਓ ਨੂੰ ਜ਼ਰੂਰ ਦੇਖਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੁਹਾਡਾ ਇੱਕ ਲਾਈਕ ਸਾਡਾ ਹੌਸਲਾ ਵਧਾਉਂਦਾ ਜੀ। ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਸਾਨੂੰ ਖੁਸ਼ੀ ਮਿਲਦੀ ਹੈ ਜੀ ਤੁਹਾਡੇ ਇੱਕ ਸਬਸਕ੍ਰਾਈਬ ਦੇ ਨਾਲ, ਇੱਕ ਲਾਈਕ ਦੇ ਨਾਲ ਸਾਡਾ ਮਨ ਖੁਸ਼ ਹੁੰਦਾ। ਸੋ ਧੰਨਵਾਦ ਤੁਹਾਡਾ ਜੀ ਵੀਡੀਓ ਦੇਖਣ ਦੇ ਲਈ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰਹੋ, ਆਬਾਦ ਰਹੋ। ਧੰਨਵਾਦ ਜੀ।